ਹਾਲੇ ਤੱਕ ਜਿਹੜੇ ਵੀ ਇਹ ਇਨਸੀਡੈਂਟ ਹੋਏ ਆ ਨਾ, ਵਾਰਦਾਤਾਂ ਹੋਈਆਂ, ਉਹਨਾਂ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਿਹੜਾ ਬਹੁਤ ਵਧੀਆ ਹੈ। ਪਰ ਇਹ ਸਾਰੇ ਕਾਸੇ ਦੇ ਪਿੱਛੇ ਕੁਝ ਹੋਰ ਹੈ। ਜਿਹੜੇ ਆਹ 20 ਸਾਲ ਦੇ ਤੇ 21 ਸਾਲ ਦੇ ਮੁੰਡੇ ਆ ਕੇ ਗੋਲੀਆਂ ਚਲਾ ਕੇ ਗਏ ਆ, ਇਹਨਾਂ ਦਾ ਕੰਮ ਜਿੰਨੀ ਕੁ ਮੈਨੂੰ ਨੌਲੇਜ ਆ, ਇਹਨਾਂ ਦਾ ਕੰਮ ਸਿਰਫ ਇੰਨਾ ਹੀ ਆ ਵੀ ਗੋਲੀ ਚਲਾਉਣੀ ਆ ਤੇ ਉਦੋਂ ਮਗਰੋਂ ਆਪਦੇ ਪੈਸੇ ਜਿਹੜੇ ਉਹਨਾਂ ਦੀ ਡੀਲ ਹੋਈ ਆ ਲੈ ਲੈਣੇ ਆ ਤੇ ਬਸ।
ਇਹਨਾਂ ਕੋਲੇ ਸਰ ਇਹ ਲੋਡਡ ਗਨਜ਼, ਦੇਖੋ 20 ਸਾਲ ਦਾ ਮੁੰਡਾ, ਇੱਕ 21 ਸਾਲ ਦਾ ਮੁੰਡਾ, ਇਹਨਾਂ ਦੀ ਗੱਡੀ ਦੇ ਵਿੱਚੋਂ ਲੋਡਡ ਗਨਸ ਮਿਲੀਆਂ ਪੁਲਿਸ ਨੂੰ, ਇਹ ਇਹਨਾਂ ਕੋਲੇ ਕਿੱਥੋਂ ਆ ਜਾਂਦੇ?
ਹਾਂ ਬਿਲਕੁਲ। ਹੁਣ ਉਹ ਗਨ ਹੈ ਜਿਹੜੀ ਜਾਂ ਕਾਰਤੂਸ ਆ ਜਿਹੜੇ, ਉਹ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦੇ ਆਪ ਦੇ ਹੋਣਗੇ। ਸਭ ਤੋਂ ਜਿਹੜੀ ਅਹਿਮ ਗੱਲ ਇਹ ਹੈ ਗੁਰਪ੍ਰੀਤ ਜੀ ਵੀ ਇਹ ਹੋ ਸਾਰੇ ਪੰਜਾਬੀ ਕਮਿਊਨਿਟੀ 'ਚ ਹੀ ਰਿਹਾ। ਜਿਨ੍ਹਾਂ ਤੇ ਗੋਲੀ ਚੱਲਦੀ ਆ, ਜਿਨ੍ਹਾਂ ਨੂੰ ਫੋਨ ਆਉਂਦੇ ਆ, ਉਹ ਵੀ ਪੰਜਾਬੀ ਕਮਿਊਨਿਟੀ ਦੇ ਆ, ਤੇ ਜਿਹੜੇ ਕਰਦੇ ਆ ਉਹ ਵੀ ਪੰਜਾਬੀ ਕਮਿਊਨਿਟੀ ਦੇ।
ਹਾਂਜੀ,
ਜਿਹੜਾ ਮਾਹੌਲ ਆ ਉਹ ਇੱਥੇ ਭਾਰਤ ਨਾਲੋਂ ਵੀ ਮਾੜਾ ਹੁੰਦਾ ਜਾ ਰਿਹਾ। ਇਹੋ ਜਿਹੀਆਂ ਗੱਲਾਂ ਉਹ ਅਸੀਂ ਹੀ ਕਰਦੇ ਆ, ਉਹ ਕੋਈ ਬਾਹਰਲਾ ਨਹੀਂ ਕਰਦਾ, ਸਾਡੇ ਚੋਂ ਹੀ ਆ ਜਿਹੜੇ ਕਰਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Punjabi Link Media ਦੇ ਨਾਲ। ਜੇਕਰ ਤੁਸੀਂ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਦੇ ਇਸ ਸੈਗਮੈਂਟ ਨੂੰ ਸਪਾਂਸਰ ਕੀਤਾ ਗਿਆ ਹੈ Blue Point Real Estate Services ਵੱਲੋਂ। ਜੇਕਰ ਤੁਸੀਂ ਕੋਈ ਘਰ ਜਾਂ ਬਿਜ਼ਨਸ ਖਰੀਦਣਾ ਜਾਂ ਵੇਚਣਾ ਚਾਹੁੰਦੇ ਹੋ ਤਾਂ ਫੋਨ ਨੰਬਰ 403 226 2222 ਤੇ ਸੰਪਰਕ ਜ਼ਰੂਰ ਕਰੋ। ਮੈਂ ਗੁਰਪ੍ਰੀਤ ਕੌਰ ਤੇ ਮੇਰੇ ਨਾਲ ਨੇ ਸਰੀਤਮ ਰਾਏ ਜੀ। ਸਰ, ਤੁਹਾਡਾ ਇਸ ਪ੍ਰੋਗਰਾਮ ਵਿੱਚ ਸਵਾਗਤ ਹੈ।
ਧੰਨਵਾਦ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਤੇ ਦੁਨੀਆ ਭਰ ਦੇ ਪੰਜਾਬੀਆਂ ਨੂੰ।
ਸਰ, ਜੇ ਆਪਾਂ ਗੱਲ ਕਰੀਏ ਸਰੀ ਦੇ ਬਾਰੇ ਵਿੱਚ ਤਾਂ ਐਕਸਟੋਰਸ਼ਨ ਦੇ ਮਾਮਲੇ ਉੱਥੇ ਬਹੁਤ ਵੱਧ ਰਹੇ ਨੇ, ਜਿਹਦੇ ਵਿੱਚ ਦੋ ਪੰਜਾਬੀ ਨੌਜਵਾਨ ਹਰਸ਼ਦੀਪ ਤੇ ਹੰਸਪ੍ਰੀਤ ਸਿੰਘ ਇਹ ਦੋ ਫੜੇ ਗਏ ਨੇ। ਇਹਨਾਂ ਦੇ ਮਾਮਲੇ ਦੇ ਵਿੱਚ ਤੁਸੀਂ ਅਪਡੇਟਸ ਦੱਸੋ।
ਦੇਖੋ ਗੁਰਪ੍ਰੀਤ ਜੀ, ਜਦੋਂ ਆਪਾਂ ਗੱਲ ਕਰਦੇ ਆ ਨਾ ਐਕਸਟੋਰਸ਼ਨ ਦੀ, ਆਪਾਂ ਪਿਛਲੀ ਵਾਰੀ ਪ੍ਰੋਗਰਾਮ ਕਰਿਆ ਸੀ ਉਦੋਂ ਵੀ ਇਹ ਗੱਲ ਕਰੀ ਸੀ ਵੀ ਜੇ ਅਸੀਂ 2 ਸਾਲ ਪਿੱਛੇ ਚਲੇ ਜਾਈਏ ਨਾ ਤੇ ਉਦੋਂ ਇਹੋ ਜਿਹੀਆਂ ਚੀਜ਼ਾਂ ਨਹੀਂ ਸੀ ਹੁੰਦੀਆਂ।
ਹਾਂਜੀ,
ਜੇ ਕਦੇ ਨਾ ਕਦੇ ਹੁੰਦੀ ਸੀ ਤਾਂ ਬਹੁਤ ਬਹੁਤ ਰੇਅਰ, ਕਦੇ ਨਾ ਕਦੇ। ਹੁਣ ਤਾਂ ਹਰ ਰੋਜ਼ ਜੇ ਇੱਕ ਨਹੀਂ ਨਾ ਹੁੰਦੀ ਤਾਂ ਦੋ ਜ਼ਰੂਰ ਵਾਰਦਾਤਾਂ ਹੁੰਦੀਆਂ ਇਹੋ ਜਿਹੀਆਂ।
ਹਾਂਜੀ। ਦੋ।
ਤੇ ਜੇ ਸਪੋਜ਼ ਕਰੋ ਵੀ ਕੈਲਗਰੀ, ਆਈ ਮੀਨ ਸਰੀ ਜਾਂ ਐਬਸਫੋਰਡ ਰਹਿ ਗਿਆ ਤਾਂ ਕੈਲਗਰੀ ਆ ਗਿਆ।
ਹਾਂਜੀ।
ਵੀ ਤਿੰਨ ਚਾਰ ਥਾਂ ਹੈ ਨਾ ਜਿਹੜੇ, ਸਰੀ ਹੋਇਆ, ਬਰੈਂਪਟਨ ਹੋਇਆ, ਕੈਲਗਰੀ ਹੋਇਆ, ਐਡਮਿੰਟਨ ਹੋਇਆ, ਇਹ ਚਾਰਾਂ ਸ਼ਹਿਰਾਂ ਦੇ ਵਿੱਚੋਂ ਕਿਤੇ ਨਾ ਕਿਤੇ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ।
ਹੁੰਦਾ ਹੀ ਰਹਿੰਦਾ। ਹਾਂਜੀ।
ਹੁਣ ਗੱਲ ਕਰੀ ਆ ਤੁਸੀਂ ਦੋ ਮੁੰਡਿਆਂ ਦੀ, ਜਿਹੜੇ ਦੋਨੇ ਮੁੰਡੇ ਆ ਉਹ, ਉਹਨਾਂ ਚੋਂ ਇੱਕ 20 ਸਾਲ ਉਮਰ ਆ ਉਹਦੀ ਤੇ ਇੱਕ 21 ਸਾਲ ਉਮਰ।
21 ਸਾਲ।
ਹੁਣ ਦੱਸੋ 20 ਸਾਲ ਤੇ 21 ਸਾਲ ਦੀ ਉਮਰ ਦੇ ਵਿੱਚ ਜਿਹੜਾ ਬੱਚਾ ਹੈ, ਉਹਨੂੰ ਕਿੰਨਾ ਕੁ ਜਾਣਕਾਰੀ ਆ ਦੁਨੀਆਦਾਰੀ ਦੀ?
ਹਾਂਜੀ।
ਬਹੁਤ ਘੱਟ। ਜਿਹੜੇ ਇਹੋ ਜਿਹੇ ਕੇਸ ਹੋ ਰਹੇ ਆ ਨਾ, ਉਹ ਬਹੁਤ ਘੱਟ ਇੰਨੀ ਛੇਤੀ ਫੜੇ ਜਾਂਦੇ ਆ। ਉਹ ਕੁਦਰਤੀ ਕੀ ਹੋਇਆ, ਜਦੋਂ ਇਹ ਇਨਸੀਡੈਂਟ ਹੋਇਆ, ਉੱਥੇ ਹੀ ਕਿਤੇ ਨੇੜੇ ਤੇੜੇ ਪੁਲਿਸ ਸੀਗੀ।
ਹਾਂਜੀ।
ਉਹ ਪੁਲਿਸ ਨੇ ਜਿਹੜੀ ਸੀਗੀ ਉਹਨਾਂ ਨੇ ਉਹ ਗੋਲੀਆਂ ਚੱਲਦੀਆਂ ਸੁਣੀਆਂ ਤੇ ਉਹ ਸੁਣਨ ਦੇ ਨਾਲ ਉਹ ਲੱਭਣ ਲੱਗ ਗਏ ਤੇ ਉਹ ਮੇਰਾ ਖਿਆਲ 2-4 ਮਿੰਟਾਂ 'ਚ ਹੀ ਉਹਨਾਂ ਨੇ ਰੋਕ ਲਏ।
ਹਾਂਜੀ। ਲੋ।
ਰੋਕ ਲਏ ਤੇ ਉਹ ਫੜੇ ਗਏ।
ਹਾਂਜੀ।
ਹੁਣ ਸਵਾਲ ਇਹ ਉੱਠਦਾ ਹੈ ਗੁਰਪ੍ਰੀਤ ਜੀ ਬਈ 21 ਤੇ 20 ਸਾਲ, ਜਿਵੇਂ ਮੈਂ ਗੱਲ ਕਰੀ ਹੈ ਵੀ ਉਹਨਾਂ ਨੂੰ ਕਿੰਨੀ ਕੁ ਨੌਲੇਜ ਹੋਊਗੀ? ਬਹੁਤ ਘੱਟ।
ਹਾਂਜੀ।
ਤੇ ਮੇਰਾ ਖਿਆਲ, ਮੈਨੂੰ ਪੂਰੀ ਜਾਣਕਾਰੀ ਨਹੀਂ ਗੀ, ਪਰ ਮੇਰਾ ਖਿਆਲ ਉਹਨਾਂ ਨੂੰ ਬਹੁਤੀ ਦੇਰ ਨਹੀਂ ਹੋਈ ਕੈਨੇਡਾ ਆਇਆਂ ਨੂੰ। ਜਦੋਂ ਅਸੀਂ ਇਹ ਚੀਜ਼ਾਂ ਸੁਣਦੇ ਆ ਨਾ, ਸੁਣ ਕੇ ਅਸੀਂ ਹਿਸਾਬ ਕਿਤਾਬ ਲਾਉਂਦੇ ਵੀ ਇਹ ਹੋ ਕੀ ਰਿਹਾ, ਇਹਦੇ ਪਿੱਛੇ ਹੈ ਨਾ ਜਿਹੜੀ ਕੋਈ ਬਹੁਤ ਵੱਡੀ ਸੰਸਥਾ ਹੈ ਜਿਹਦੇ ਜੋ ਕਰ ਰਹੀ ਹੈ, ਬਹੁਤ ਵੱਡੇ ਗੈਂਗ ਆ ਇਹ।
ਗੈਂਗ ਨੇ ਵੱਡੇ। ਹਾਂਜੀ।
ਦੇਖੋ ਇਹ ਜਿਹੜੇ ਮੁੰਡੇ ਆ ਦੋ ਫੜੇ ਗਏ ਆ, ਜਿਹੜੇ ਬਾਕੀ ਦੀਆਂ ਵੀ ਗੋਲੀਆਂ ਚੱਲੀਆਂ ਉੱਥੇ, ਉਹਦੇ 'ਚ ਕੋਈ ਜ਼ਰੂਰੀ ਨਹੀਂ ਵੀ ਇਹ ਸੀਗੇ ਜਾਂ ਕੋਈ ਹੋਰ ਸੀ ਉਹ, ਪਰ ਜੋ ਵੀ ਸੀਗਾ, ਜੇ ਇਹ ਵੀ ਸੀ ਜਾਂ ਕੋਈ ਹੋਰ ਸੀਗਾ, ਤਾਂ ਇਹਨਾਂ ਨੂੰ ਥੋੜੇ ਬਹੁਤੇ ਹੀ ਪੈਸੇ ਮਿਲਦੇ ਆ ਇਹ ਕੰਮ ਕਰਨ ਨੂੰ। ਆਪਾਂ ਅਕਸਰ ਖਬਰਾਂ ਦੇ ਵਿੱਚ ਸੁਣਦੇ ਆ ਵੀ ਫੋਨ ਆਉਂਦੇ ਆ, ਉਹ ਫੋਨ ਕਿਤੋਂ ਹੋਰ ਆਉਂਦੇ ਆ, ਇੰਗਲੈਂਡ ਤੋਂ ਜਿਹੜੇ 444, I mean 44 number ਆ, 44, ਉਹ ਇੰਗਲੈਂਡ ਦੇ ਆ, ਲੰਡਨ ਦੇ ਨੇੜੇ ਤੇੜੇ ਦੇ। ਜਿਹੜੇ ਉਹ ਤੇ 22 ਵਾਲੇ ਆ, 33 ਵਾਲੇ ਆ, ਉਹ ਵੀ ਯੂਰਪ ਦੇ ਆ ਕਿਤੋਂ ਦੇ। ਉਹ ਵੀ ਕੋਈ ਜ਼ਰੂਰੀ ਨੀਗਾ ਵੀ ਉਹ ਯੂਰਪ ਤੋਂ ਹੀ ਕਾਲ ਆਉਂਦੀ ਹੈ। ਅੱਜ ਕੱਲ੍ਹ ਜਿਹੜਾ ਸਿਸਟਮ ਇਹੋ ਜਿਹੇ ਹੋ ਗਏ ਵੀ ਜਦੋਂ ਤੁਸੀਂ ਕਿਸੇ ਨੂੰ ਫੋਨ ਕਰਨਾ ਨਾ, ਤੁਸੀਂ ਉਹ ਜਿਹੜੀ ਤੁਹਾਡੀ ਕਾਲਰ ਆਈਡੀ ਆ ਉਹਨੂੰ ਜੋ ਮਰਜ਼ੀ ਸੈੱਟ ਕਰ ਸਕਦੇ। ਆਨਲਾਈਨ ਜਾ ਕੇ ਤੁਸੀਂ ਉਹ ਕਰ ਸਕਦੇ ਆ। ਇਹ ਕਾਲਾਂ ਮੋਸਟਲੀ ਕੰਪਿਊਟਰ ਤੋਂ ਹੁੰਦੀਆਂ, ਇੱਕ ਸੈੱਲ ਫੋਨ ਤੋਂ ਨਹੀਂ ਹੁੰਦੀਆਂ।
ਹਾਂਜੀ।
ਉਹ ਜਦੋਂ ਕਾਲ ਆ ਗਈ, ਕਾਲ ਆਈ ਤੋਂ ਜਵਾਬ ਮਿਲ ਗਿਆ, ਜਾਂ ਜਿਹੜੇ ਬੰਦੇ ਨੇ ਜਿਹਨੂੰ ਕਾਲ ਕਰੀ ਆ ਉਹਨੇ ਨਹੀਂ ਫੋਨ ਚੱਕਿਆ, ਤੇ ਫਿਰ ਉਹਨਾਂ ਨੂੰ ਉਹ ਕਹਿ ਦਿੰਦੇ ਆ ਵੀ ਭਾਈ ਤੁਹਾਡੇ ਕੋਲ 1 ਜਾਂ 2 ਦਿਨ ਆ ਜਾਂ 3 ਦਿਨ ਆ, ਇੰਨੇ 'ਚ ਤੁਸੀਂ ਜਾਂ ਤਾਂ ਸਾਨੂੰ ਇੰਨੇ ਪੈਸੇ ਦੇ ਦਿਓ ਤੇ ਨਹੀਂ ਫਿਰ ਤੁਹਾਡੇ ਇਉਂ ਹੋਊਗਾ। ਉਹਨਾਂ ਦਾ ਜੇ ਕਿਸੇ ਦਾ ਬਿਜ਼ਨਸ ਆ ਤਾਂ ਉਹ ਬਿਜ਼ਨਸ ਤੇ ਜਾ ਕੇ ਗੋਲੀ ਚੱਲ ਜਾਂਦੀ ਆ, ਜੇ ਕੋਈ ਘਰੇ ਰਹਿੰਦਾ ਤਾਂ ਘਰੇ ਚੱਲ ਜਾਂਦੀ ਹੈ।
ਗੋਲੀ ਚਲਾ ਦੋ।
ਪਰ ਜਿਹੜੇ ਇਸ ਕੰਮ ਦੇ ਪਿੱਛੇ ਆ, ਜਿਹੜੀ ਸੰਸਥਾ, ਜਿਹੜੀ ਆਰਗੇਨਾਈਜੇਸ਼ਨ ਆ, ਉਹਨਾਂ ਕੋਲੇ ਪੂਰੀ ਐਨ ਇਨਫੋਰਮੇਸ਼ਨ ਹੁੰਦੀ ਆ ਉਸ ਬੰਦੇ ਦੀ ਵੀ ਉਹ ਕਿੰਨੇ ਵਜੇ ਕੰਮ ਤੇ ਜਾਂਦਾ, ਕਿੰਨੇ ਵਜੇ ਕੰਮ ਤੋਂ ਘਰੇ ਆਉਂਦਾ, ਕਿੱਥੇ ਰਹਿੰਦਾ, ਉਹ ਕਿੱਥੇ ਉਹਦਾ ਕੰਮ।
ਬੈਕ ਪੰਜਾਬ ਦੀ ਵੀ ਉਹਨਾਂ ਕੋਲੇ ਸਾਰੀ ਨੌਲੇਜ।
ਬੈਕ ਪੰਜਾਬ ਦੀ ਵੀ ਨੌਲੇਜ। ਹੁਣ ਰੀਸੈਂਟਲੀ ਇੱਕ ਇਨਸੀਡੈਂਟ ਹੋਇਆ ਕੈਲਗਰੀ 'ਚ।
ਹਾਂਜੀ।
ਉਹ ਇੱਕ ਤਾਂ ਵੀਰ ਦਵਿੰਦਰ ਵਾਲਾ ਇਨਸੀਡੈਂਟ ਹੋਇਆ, ਉਹਦੇ ਬਾਰੇ ਵੀ ਆਪਾਂ ਗੱਲ ਕਰਦੇ ਹਾਂ, ਉਹ ਨਹੀਂ ਹੋਰ ਜਿਹੜਾ ਦੂਸਰਾ, ਉਹਨੂੰ ਪੰਜਾਬ ਦੇ ਵਿੱਚ ਫੋਨ ਗਿਆ ਉਹਦੇ ਫਾਦਰ ਨੂੰ, ਜਿਹੜਾ ਮੁੰਡਾ ਕੈਲਗਰੀ ਆ ਉਹਦੇ ਫਾਦਰ ਨੂੰ ਪੰਜਾਬ 'ਚ ਫੋਨ ਕਰਕੇ ਉਹਨੂੰ ਉਹ ਤੋਂ 50 ਲੱਖ ਰੁਪਈਆ ਵੀ 50 ਲੱਖ ਰੁਪਈਆ ਸਾਨੂੰ ਦਿਓ।
ਹਾਂਜੀ। ਹਾਂਜੀ। ਅੱਛਾ ਜੀ। ਹੂੰ ਹੂੰ ਹੂੰ
ਉਹ ਕਹਿੰਦੇ ਜੀ ਅਸੀਂ ਤਾਂ ਖੇਤੀ ਕਰਦੇ ਹਾਂ, ਸਾਡੇ ਕੋਲੇ 50 ਲੱਖ ਕਿੱਥੇ ਆ, ਅਸੀਂ ਦੇ ਨਹੀਂ ਸਕਦੇ।
ਹੂੰ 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 ਹੂੰ
ਤੇ ਉਹਨਾਂ ਨੇ ਫੇਰ ਉਹ ਫੋਨ ਬੰਦ ਕਰਤਾ ਅਗਲੇ ਦਿਨ, ਜਾਂ ਉਹਨਾਂ ਨੇ ਫੋਨ ਕਰਿਆ। ਜਦੋਂ ਦੂਜੇ ਜਾਂ ਤੀਜੇ ਦਿਨ ਬਾਅਦ ਫੇਰ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਤੁਸੀਂ ਫੋਨ ਬੰਦ ਕਰਤਾ ਸੀ, ਫੋਨ ਨਾ ਬੰਦ ਕਰੋ, ਜੇ ਤੁਸੀਂ ਫੋਨ ਬੰਦ ਕਰੋਗੇ ਤਾਂ ਆਹ ਕੰਮ ਅਸੀਂ ਕਰਨਾ ਹੀ ਕਰਨਾ, ਤੇ ਜੇ ਤੁਸੀਂ ਪੈਸੇ ਦੇ ਦਿਓਗੇ ਤਾਂ ਤੁਹਾਡੇ ਕੋਲੇ 2 ਦਿਨ, ਜੇ ਤੁਸੀਂ 2 ਦਿਨਾਂ 'ਚ ਪੈਸੇ ਨਹੀਂ ਦਿੰਦੇ ਤਾਂ ਫੇਰ ਅਸੀਂ ਜਿਹੜੀ ਕਾਰਵਾਈ ਆ ਉਹ ਅਸੀਂ ਆਪਦੀ ਕਰਾਂਗੇ।
ਹੂੰ। ਹਾਂਜੀ। ਹੂੰ ਹੂੰ
ਤਾਂ ਉਹ ਹੋ ਗਈ ਜੀ, ਗੋਲੀ ਉੱਥੇ ਚੱਲ ਗਈ ਕੈਲਗਰੀ।
ਹੂੰ ਹੂੰ ਹੂੰ
ਹਾਲੇ ਤੱਕ ਜਿਹੜੇ ਵੀ ਇਹ ਇਨਸੀਡੈਂਟ ਹੋਏ ਆ ਨਾ, ਵਾਰਦਾਤਾਂ ਹੋਈਆਂ, ਉਹਨਾਂ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਜਿਹੜਾ ਬਹੁਤ ਵਧੀਆ ਹੈ।
ਹੂੰ।
ਪਰ ਇਹ ਸਾਰੇ ਕਾਸੇ ਦੇ ਪਿੱਛੇ ਕੁਝ ਹੋਰ ਹੈ। ਜਿਹੜੇ ਆਹ 20 ਸਾਲ ਦੇ ਤੇ 21 ਸਾਲ ਦੇ ਮੁੰਡੇ ਆ ਕੇ ਗੋਲੀਆਂ ਚਲਾ ਕੇ ਗਏ ਆ, ਇਹਨਾਂ ਦਾ ਕੰਮ ਜਿੰਨੀ ਕੁ ਮੈਨੂੰ ਨੌਲੇਜ ਆ, ਇਹਨਾਂ ਦਾ ਕੰਮ ਸਿਰਫ ਇੰਨਾ ਹੀ ਆ ਵੀ ਗੋਲੀ ਚਲਾਉਣੀ ਆ ਤੇ ਉਦੋਂ ਮਗਰੋਂ ਆਪਦੇ ਪੈਸੇ ਜਿਹੜੇ ਉਹਨਾਂ ਦੀ ਡੀਲ ਹੋਈ ਆ ਲੈ ਲੈਣੇ ਆ ਤੇ ਬਸ ਖਤਮ।
ਹੂੰ
ਸੋ ਇਹ ਇਸ ਤਰ੍ਹਾਂ ਚੱਲ ਰਿਹਾ ਕੰਮ। ਹੁਣ ਇਹ ਕਿੰਨਾ ਚਿਰ ਚੱਲੂਗਾ? ਨਵੇਂ ਤੋਂ ਨਵੇਂ ਬੰਦੇ ਫੜ ਲੈਂਦੇ ਆ।
ਹਾਂਜੀ।
ਅੱਜ ਕੱਲ੍ਹ ਜਿਹੜੀ ਸਿਚੁਏਸ਼ਨ ਇਹ ਆ ਵੀ ਹਰੇਕ ਜਿਹੜਾ ਜਵਾਕ ਹੈ ਜਾਂ ਕੋਈ ਵੀ ਇਨਸਾਨ ਆ, ਉਹਨੂੰ ਕੰਮ ਚਾਹੀਦਾ ਤੇ ਕੰਮ ਜੇ ਨਹੀਂ ਗਾ ਤਾਂ ਫਿਰ ਅਗਲਾ ਕੁਛ ਨਾ ਕੁਛ ਜੋ ਮਿਲਦਾ ਉਹ ਕਰ ਲੈਂਦਾ।
ਹੂੰ
ਹੁਣ ਮੈਂ ਇਸ ਜਿਹੜੀ ਆਹ ਗੱਲ ਕਰਦਾ ਨਾ, ਇਹ ਮੈਂ ਅੰਦਾਜ਼ਾ ਲਾ ਰਿਹਾ, ਇਹ ਮੈਨੂੰ ਪੂਰੀ, ਮੈਂ ਇਹ ਨਹੀਂ ਕਹਿ ਸਕਦਾ ਵੀ ਮੈਂ ਪੂਰੀ ਇਨਵੈਸਟੀਗੇਸ਼ਨ ਕਰੀ ਹੈ, ਪਰ ਹੁੰਦਾ ਕੁਛ ਨਾ ਕੁਛ ਇਹ।
ਹਾਂਜੀ। ਇਹਨਾਂ ਕੋਲੇ ਸਰ ਇਹ ਲੋਡਡ ਗਨਜ਼, ਦੇਖੋ 20 ਸਾਲ ਦਾ ਮੁੰਡਾ ਇੱਕ 21 ਸਾਲ ਦਾ ਮੁੰਡਾ, ਇਹਨਾਂ ਦੀ ਗੱਡੀ ਦੇ ਵਿੱਚੋਂ ਲੋਡਡ ਗਨਸ ਮਿਲੀਆਂ ਪੁਲਿਸ ਨੂੰ।
ਹਾਂ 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 ਬਿਲਕੁਲ।
ਇਹ ਇਹਨਾਂ ਕੋਲੇ ਕਿੱਥੋਂ ਆ ਜਾਂਦੇ ਇੰਨੀ ਈਜ਼ੀਲੀ? ਇਹਨਾਂ ਨੂੰ ਕਿੱਥੋਂ ਇਹ ਪ੍ਰੋਵਾਈਡ ਕਰਾ ਦਿੰਦੇ ਨੇ?
ਦੇਖੋ, ਪੁਲਿਸ ਨੇ ਜਦੋਂ ਰੋਕਿਆ ਇਹਨਾਂ ਨੂੰ ਐਂਡ ਉਸੇ ਜਿਹੜੇ ਇਲਾਕੇ ਦੇ ਵਿੱਚ ਗੋਲੀ ਚੱਲੀ ਨਾ, ਉੱਥੇ ਹੀ ਫੜੇ ਗਏ ਇਹ।
ਹਾਂਜੀ। ਉੱਥੇ ਫੜੇ।
ਜਦੋਂ ਰੋਕਿਆ ਗੱਡੀ ਚੋਂ ਇਹਨਾਂ ਨੂੰ, ਜਦੋਂ ਉਹਨਾਂ ਨੇ ਤਲਾਸ਼ੀ ਲਈ ਗੱਡੀ ਦੀ, ਉਹਦੇ ਚੋਂ ਲੋਡਡ ਗਨ ਲੱਭੀ।
ਹਾਂਜੀ। ਹਾਂਜੀ।
ਹੁਣ ਉਹ ਗਨ ਹੈ ਜਿਹੜੀ ਜਾਂ ਕਾਰਤੂਸ ਆ ਜਿਹੜੇ, ਉਹ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦੇ ਆਪ ਦੇ ਹੋਣਗੇ, ਉਹ ਕਿਸੇ ਨੇ ਦਿੱਤੇ ਆ ਇਹਨਾਂ ਨੂੰ ਵੀ ਆਹ ਲਓ ਗਨ, ਆਹ ਲਓ ਕਾਰਤੂਸ।
ਫੋਨ ਕਰਨ ਵਾਲੇ ਗੈਂਗ ਨੇ ਜਿਹੜੇ, ਉਹਨਾਂ ਨੇ ਪ੍ਰੋਵਾਈਡ ਕਰਵਾ।
ਹਾਂ ਹਾਂ, ਇਹ ਤਾਂ ਵਿਚਾਰੇ 500 ਹਜ਼ਾਰ ਡਾਲਰ ਕਮਾਉਣ ਖਾਤਰ ਗੋਲੀ ਮਾਰਨ ਚਲੇ ਗਏ ਤੇ ਫੜੇ ਗਏ। ਫੜੇ ਜਾਣਾ ਚਾਹੀਦਾ ਵੀ ਹੈ।
ਹੂੰ
ਦੇਖੋ, ਜਦੋਂ ਤੁਸੀਂ ਗੋਲੀ ਚਲਾਉਂਦੇ ਆ, ਤੁਹਾਨੂੰ ਕੀ ਪਤਾ ਵੀ ਘਰ ਦੇ ਅੰਦਰ ਕੌਣ।
ਹੂੰ
ਉਹ ਗੋਲੀਆਂ ਜਿਹੜੀਆਂ ਇੱਥੇ ਜਿਹੜੇ ਘਰ ਆ ਉਹ ਲੱਕੜੀ ਦੇ ਆ, ਲੱਕੜੀ ਆ ਜਿਹੜੀ ਉਹ ਜਿਹੜੀ ਫਰੇਮ ਹੁੰਦਾ ਉਹ 2x4 ਜਾਂ 2x6 ਦਾ ਫਰੇਮ ਹੈ।
ਹੂੰ ਹਾਂਜੀ।
ਉਹ ਜਦੋਂ 2x6 ਜਿਹੜੀ ਹੈਗੀ ਆ ਜਾਂ 2x4 ਆ, ਉਹ 18-18 ਇੰਚ ਤੇ ਲੱਗਦੀ ਆ।
ਹਾਂਜੀ।
18 ਇੰਚ ਤੇ ਲੱਗ ਕੇ ਉਹਦੇ ਵਿੱਚ ਇਨਸੂਲੇਸ਼ਨ ਭਰੀ ਜਾਂਦੀ ਆ। ਉਹਦੇ ਵਿੱਚ ਇਨਸੂਲੇਸ਼ਨ ਤੋਂ ਬਾਅਦ ਉਹਦੇ ਤੇ ਪਲਾਸਟਿਕ ਪੇਪਰ ਲੱਗਦਾ, ਅੰਦਰ ਵੀ ਲੱਗਦਾ, ਬਾਹਰ ਵੀ ਲੱਗਦਾ।
ਹੂੰ ਹੂੰ
ਉਹ ਜਿਹੜੀ ਕੰਧ ਹੈ ਨਾ, ਉਹਦੇ ਉੱਤੇ ਫਿਰ ਬਾਹਰ ਹਾਰਡੀ ਲੱਗ ਜਾਂਦੀ ਆ ਜਾਂ ਸਟੱਕੋ ਹੋ ਜਾਂਦੀ ਆ, ਪਲਾਈਵੁੱਡ ਦੀ ਸ਼ੀਟ ਲੱਗਦੀ ਆ, ਅੱਧਾ ਇੰਚ ਪਲਾਈਵੁੱਡ ਦੀ ਸ਼ੀਟ ਹੁੰਦੀ ਆ ਤੇ ਅੰਦਰਲੇ ਪਾਸੇ ਡਰਾਈਵਾਲ ਹੁੰਦੀ ਆ ਅੱਧੇ ਇੰਚ ਦੀ।
ਹੂੰ ਹੂੰ ਹੂੰ
ਉਹ ਜਦੋਂ ਉਹ 18 ਇੰਚ ਦੇ ਵਿੱਚ ਗੋਲੀ ਵੱਜ ਗਈ ਤੇ ਉਹਨੇ ਤਾਂ ਵਿੱਚ ਨਹੀਂ ਲੰਘ ਜਾਣਾ, ਉਹਨੂੰ ਰੋਕਣ ਵਾਲਾ ਤਾਂ ਹੈ ਨਹੀਂ ਕੁਛ।
ਹੂੰ
ਤੇ ਉਹ ਗਾਂਹ ਅੰਦਰ ਜਦੋਂ ਅੰਦਰ ਚਲੀ ਗਈ ਤੇ ਉਹ ਜੇ ਕੋਈ ਬੰਦਾ ਉੱਥੇ ਹੈਗਾ ਤੇ ਉਹਦੇ ਲੱਗ ਗਈ ਤਾਂ ਉਹ ਤਾਂ ਖਤਮ ਹੋ ਗਿਆ ਕੰਮ।
ਹੂੰ
ਇਹ ਕੰਧਾਂ ਹੈ ਨਾ ਜਿਹੜੀਆਂ, ਇਹ ਆਪਣੇ ਇੰਡੀਆ ਵਾਲੀਆਂ ਕੰਧਾਂ ਨਹੀਂ ਗੀਆਂ ਵੀ ਇੱਟਾਂ ਦੀਆਂ ਕੰਧਾਂ। ਸੋ ਇਹ ਜਿਹੜੇ ਹਾਲਾਤ ਹੈ ਨਾ, ਇਹ ਹਾਲਾਤ ਖਰਾਬ ਹੋ ਰਹੇ ਆ ਹਰ ਰੋਜ਼ ਜਦੋਂ ਨਵੇਂ ਤੋਂ ਨਵਾਂ ਇਨਸੀਡੈਂਟ ਹੁੰਦਾ। ਹੁਣ ਤੁਸੀਂ ਕੈਲਗਰੀ ਦੇਖ ਲਓ, ਕੈਲਗਰੀ ਉਹ ਸਿੰਗਰ ਸੀਗਾ ਆਪਣੇ ਵੀਰ ਦਵਿੰਦਰ, ਉਹ ਆਪਦਾ ਵਿਚਾਰਾ ਹੁਣ ਕੈਲਗਰੀ ਰਹਿੰਦਾ।
ਵੀਰ ਦਵਿੰਦਰ, ਹਾਂਜੀ।
ਕੈਲਗਰੀ ਉਹਦੀ ਆਪਦੀ ਪੇਂਟਿੰਗ ਕੰਪਨੀ ਹੈ, ਕੰਪਨੀ ਚਲਾਉਂਦਾ, ਉਹ ਪੇਂਟਿੰਗ ਕਰਦਾ, ਬੰਦੇ ਰੱਖਦਾ, ਰੱਖ ਕੇ ਤੇ ਆਪਦਾ ਰੋਟੀ ਰੋਜੀ ਬੱਚੇ ਪਾਲ ਰਿਹਾ।
ਹਾਂਜੀ।
ਹੁਣ ਉਹਨੂੰ ਵੀ ਫੋਨ ਆਇਆ, ਉਹਨੇ ਵੀ ਕਿਹਾ ਇਹੀ ਗੱਲ ਵੀ ਭਾਈ ਮੇਰੇ ਕੋਲੇ ਇੰਨੇ ਪੈਸੇ ਹੈ ਨਹੀਂ। ਉਹ ਤੋਂ 5 ਲੱਖ,
ਗੋਲੀਆਂ ਵੀ ਚੱਲੀਆਂ।
ਪਹਿਲਾਂ 5 ਲੱਖ ਮੰਗਿਆ ਨਾ, 5 ਲੱਖ ਡਾਲਰ।
ਹਾਂਜੀ। ਹੂੰ।
ਉਹ ਕਹਿੰਦਾ ਵੀ ਮੈਂ ਕਿੱਥੋਂ ਦਵਾਂ, ਮੇਰੇ ਕੋਲ ਹੈ ਨਹੀਂ ਗੇ।
ਹੂੰ।
ਉਹਨੂੰ ਫੇਰ ਫੋਨ ਆਇਆ ਵੀ ਭਾਈ ਤੇਰੇ ਕੋਲੇ 2 ਦਿਨ ਆ, ਜੇ ਦੇ ਦੇ।
ਹੂੰ। ਹੂੰ।
ਉਹਨੇ ਫੇਰ ਨਹੀਂ ਦਿੱਤਾ। ਫੇਰ ਉਹਦੇ ਘਰੇ ਗੋਲੀ ਚੱਲੀ।
ਹੂੰ।
ਉਹ ਫੇਰ ਕੁਦਰਤੀ ਫੇਰ ਉਹ ਜਿਹੜੀ ਉਹਦੀ ਮੈਂ ਇੰਟਰਵਿਊ ਸੁਣੀ ਆ ਵੀ ਉਹ ਕਹਿੰਦਾ ਵੀ ਮੈਂ ਘਰੇ ਨਹੀਂ ਸੀ ਜਿੱਦਣ ਦਾ ਮੈਨੂੰ ਕਹਿੰਦਾ ਫੋਨ ਆਇਆ, ਮੈਂ ਉਦਣ ਦਾ ਘਰੇ ਨਹੀਂ ਰਿਹਾ। ਹੁਣ ਦੇਖੋ, ਜਦੋਂ ਤੁਹਾਡੇ ਘਰ ਤੇ ਗੋਲੀ ਚੱਲ ਗਈ, ਤੁਹਾਡੇ ਛੋਟੇ ਛੋਟੇ ਬੱਚੇ ਆ,
ਹਾਂਜੀ।
ਛੋਟੇ ਬੱਚੇ ਨੇ ਤਾਂ ਡਰਨਾ ਹੀ ਆ ਜਦੋਂ ਤੁਹਾਡਾ ਮਾਂ ਤੇ ਪਿਓ ਡਰ ਗਏ।
ਹੂੰ।
ਜਦੋਂ ਤੁਸੀਂ ਇੱਕ ਘਰ ਲਿਆ, ਉਹਦੀ ਪੇਮੈਂਟ ਦੇਣੀ ਆ, ਉਦੋਂ ਮਗਰੋਂ ਤੁਸੀਂ ਉਹ 15 ਦਿਨ ਉੱਥੇ ਘਰ ਨਹੀਂ ਗਏ ਤਾਂ ਤੁਸੀਂ 15 ਦਿਨ ਕਿਤੇ ਰਹੋਗੇ ਨਾ।
ਹੂੰ। ਕਿੱਥੇ ਰਹੋਗੇ?
ਜਦੋਂ 15 ਦਿਨ ਜਾਂ ਮਹੀਨਾ ਕਿਤੇ ਰਹੋਗੇ, ਉਹਦਾ ਕਿਰਾਇਆ ਦੇਣਾ, ਸੋ ਤੁਹਾਡਾ ਤਾਂ ਖਰਚਾ ਡਬਲ ਹੋ ਗਿਆ।
ਹੂੰ। ਉਹ ਵੀ ਕਿਹੜਾ ਤੁਸੀਂ ਖੁਸ਼ੀ ਨਾਲ ਰਹਿ ਰਹੇ ਹੋ, ਸਹਿਮ ਦਾ ਮਾਹੌਲ ਆ, ਬੱਚੇ ਡਰ ਜਾਂਦੇ ਆ, ਸਾਰਾ ਪਰਿਵਾਰ ਡਰਿਆ ਹੁੰਦਾ।
ਮੈਂ ਉੱਥੇ ਹੀ ਆ ਰਿਹਾ ਨਾ ਵੀ ਹੁਣ ਉਹ ਬੱਚੇ ਵੀ ਡਰ ਗਏ, ਆਪ ਵੀ ਡਰ ਗਏ।
ਆਪ ਵੀ ਡਰ ਗਏ।
ਹੁਣ ਉਸ ਘਰ ਦੇ ਵਿੱਚ ਤੁਹਾਨੂੰ ਨੀਂਦ ਆਊਗੀ?
ਹੂੰ।
ਨੀਂਦ ਨਹੀਂ ਆਉਣੀ। ਬੰਦਾ ਕਿਵੇਂ ਸੌਂਊਗਾ ਜੀ? ਜਦੋਂ ਤੁਸੀਂ ਸੌਂਗੇ ਤੁਹਾਨੂੰ ਪਤਾ ਹੀ ਨਹੀਂ ਕਦੋਂ ਗੋਲੀ ਵੱਜ ਜਾਣੀ ਹੈ। ਇਹ ਮਾਹੌਲ ਹੈ ਜਿਹੜਾ, ਇਹ ਬਹੁਤ ਖਰਾਬ ਹੋ ਰਿਹਾ। ਐਂਡ ਇਸ ਵੇਲੇ ਮੇਰਾ ਖਿਆਲ ਹੈ ਜੇ ਮੈਂ ਗੱਲ ਸਰੀ ਦੀ ਵਾਪਸ ਕਰਾਂ ਤਾਂ ਸਰੀ ਦੇ ਵਿੱਚ ਐਮਰਜੈਂਸੀ ਲੱਗੀ। ਉੱਥੇ ਜਿਹੜੀ ਪੁਲਿਸ ਵੀ ਹੈ, ਜ਼ਿਆਦਾ ਫੋਰਸ ਮਿਲਟਰੀ ਵੀ ਹੈ, ਆਈ ਵੀ ਹੈ, ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਨੂੰ ਰੋਕਣ ਦੇ ਖਾਤਰ ਹੋ ਰਿਹਾ ਹੈ ਸਾਰਾ ਕੁਛ। ਸਭ ਤੋਂ ਜਿਹੜੀ ਅਹਿਮ ਗੱਲ ਇਹ ਹੈ ਗੁਰਪ੍ਰੀਤ ਜੀ ਵੀ ਇਹ ਹੋ ਸਾਰੇ ਪੰਜਾਬੀ ਕਮਿਊਨਿਟੀ 'ਚ ਹੀ ਰਿਹਾ। ਜਿਨ੍ਹਾਂ ਤੇ ਗੋਲੀ ਚੱਲਦੀ ਆ, ਜਿਨ੍ਹਾਂ ਨੂੰ ਫੋਨ ਆਉਂਦੇ ਆ, ਉਹ ਵੀ ਪੰਜਾਬੀ ਕਮਿਊਨਿਟੀ ਦੇ ਆ, ਤੇ ਜਿਹੜੇ ਕਰਦੇ ਆ ਉਹ ਵੀ ਪੰਜਾਬੀ ਕਮਿਊਨਿਟੀ ਦੇ ਆ।
ਹਾਂਜੀ। ਕਰਦੇ ਆ।
ਤੇ ਬਾਕੀਆਂ ਨੂੰ ਕਾਹਤੋਂ ਨਹੀਂ ਹੁੰਦਾ?
ਹੂੰ।
ਸੋ ਇਹ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਇਹ। ਹੁਣ ਬਹੁਤ ਲੋਕ ਹੈਗੇ ਆ ਜਿਹੜੇ ਇੱਥੇ ਇੰਡੀਆ ਤੋਂ ਚੰਗੇ ਪੈਸੇ ਵੀ ਲੈ ਕੇ ਆਏ ਆ, ਇੱਥੇ ਵੀ ਬਹੁਤ ਕਮਾਈ ਕਰੀ ਆ, ਬਿਜ਼ਨਸ ਵਧੀਆ ਚੱਲਦੇ ਆ। ਉਹਦਾ ਮਤਲਬ ਇਹ ਨਹੀਂਗਾ ਵੀ ਸਾਨੂੰ ਫੋਨ ਕਿਸੇ ਨੇ ਕਰਤਾ ਤੇ ਅਸੀਂ ਉਹਨਾਂ ਨੂੰ ਪੈਸੇ ਦੇਤੇ।
ਦੇ।
ਦੇਖੋ, ਹਰੇਕ ਇਨਸਾਨ ਹੈ ਨਾ ਜਿਹੜਾ ਕਮਾਈ ਕਰਦਾ, ਮਿਹਨਤ ਕਰਦਾ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਮਿਹਨਤ ਹੈ, ਚਾਹੇ ਉਹ ਬਿਜ਼ਨਸ ਹੈ, ਚਾਹੇ ਉਹਨੇ ਫਿਜ਼ੀਕਲ ਲੇਬਰ ਕੰਮ ਕਰਕੇ ਆਪਦਾ ਲੇਬਰ ਕਰਕੇ ਕੰਮ ਕਰਿਆ, ਪਰ ਕੰਮ ਤਾਂ ਕਰਦਾ ਨਾ।
ਹਾਂਜੀ।
ਹੁਣ ਜੇ ਕਿਸੇ ਨੂੰ ਪੈਸੇ ਹੈ, ਸਪੋਜ਼ ਕਰੋ ਕਿਸੇ ਕੋਲੇ ਹੈਗੇ ਆ, ਵੈਸੇ ਜੇ ਮੈਂ ਦੇਖਾਂ ਆਮ ਬੰਦੇ ਕੋਲੇ 4-5 ਲੱਖ ਡਾਲਰ ਬੈਂਕ 'ਚ ਨਹੀਂ ਪਿਆ ਹੁੰਦਾ ਬਈ ਅਸੀਂ ਦੇ ਦਈਏ।
ਹੂੰ।
75% ਜਿਹੜੇ ਸਾਡੇ ਲੋਕ ਹੈ ਨਾ, ਵੱਡੇ ਘਰ ਬਣਾ ਲਏ,
ਹਾਂਜੀ।
ਵੱਡੀਆਂ ਕਾਰਾਂ ਲੈ ਲਈਆਂ, ਉਹ ਘਰ ਦਾ ਵੀ ਲੋਨ ਹੈ, ਉਹਦੀ ਵੀ ਪੇਮੈਂਟ ਜਾਂਦੀ ਹੈ, ਕਿਸ਼ਤਾਂ ਜਾਂਦੀਆਂ, ਜਿਹੜੀਆਂ ਵੱਡੀਆਂ ਕਾਰਾਂ ਲੈ ਲਈਆਂ ਉਹਦੀਆਂ ਵੀ ਕਿਸ਼ਤਾਂ ਜਾਂਦੀਆਂ, ਉਹਦੀ ਇੰਸ਼ੋਰੈਂਸ ਵੀ ਜਾਂਦੀ ਹੈ।
ਕਿਸ਼ਤਾਂ ਜਾਂ ਕਿਸ਼ਤਾਂ ਜਾਂਦੀਆਂ। ਹੂੰ ਹੂੰ।
ਤੇ ਉਹ ਜਿਹੜੇ ਜਿੰਨੀ ਕੁ ਬੰਦਾ ਜਿਹੜਾ ਐਵਰੇਜ ਕਮਾਉਂਦਾ ਹੈ ਨਾ, ਉਹ ਉਹਦਾ ਓਨਾ ਕੁ ਖਰਚਾ ਮਹੀਨੇ ਦਾ ਹੋ ਜਾਂਦਾ।
ਹੂੰ।
ਸੋ ਬਚਤ ਬਚਾਉਣ ਨੂੰ ਕਈ ਵਾਰੀ ਬਹੁਤ ਜ਼ਿਆਦਾ ਪੈਸੇ ਨਹੀਂ ਹੁੰਦੇਗੇ, ਉਹ ਦੇਖਣ ਨੂੰ ਲੱਗਦਾ ਹੁੰਦਾ,
ਹੂੰ। ਹਾਂਜੀ।
ਪਰ ਜਿਹੜਾ ਐਕਚੁਅਲ ਜਿਹੜਾ ਬੰਦਾ, ਜੇ ਹੁਣ ਸਪੋਜ਼ ਕਰੋ ਕਿਸੇ ਨੇ ਮਿਲੀਅਨ ਡਾਲਰ ਦਾ ਘਰ ਲੈ ਲਿਆ, ਉਹਦੀ 4-5 ਹਜ਼ਾਰ ਡਾਲਰ ਤਾਂ ਮਹੀਨੇ ਦੀ ਕਿਸ਼ਤ ਹੋਣੀ ਹੈ।
ਹੂੰ। ਹੂੰ।
ਜੇ 10% 20% ਡਾਊਨ ਪੇਮੈਂਟ ਦੇ ਕੇ ਲਿਆ ਤੇ ਉਹਦੀ ਹੋਣੀ ਹੈ। ਫਿਰ ਨਵੀਂ ਕਾਰ ਲੈ ਲਈ, ਐਵਰੇਜ ਅੱਜ ਕੱਲ੍ਹ 50,000 ਤੋਂ ਲੱਖ ਡਾਲਰ ਦੀ ਕਾਰ ਆਉਂਦੀ ਹੈ, ਉਹਦੀ ਵੀ ਕਿਸ਼ਤ ਹੋਣੀ ਹੈ।
ਹੂੰ।
ਸੋ ਹਰੇਕ ਬੰਦਾ ਜਿਹੜਾ ਉਹ ਇਉਂ ਨੀਗਾ ਵੀ ਉਹਦੇ ਬੈਂਕ ਦੇ ਵਿੱਚ 5 ਲੱਖ ਡਾਲਰ ਪਿਆ। ਹੋ ਸਕਦਾ ਕਿਸੇ ਕੋਲੇ ਹੋਵੇ, ਮੈਂ ਨਹੀਂ ਕਹਿੰਦਾ ਵੀ ਨਹੀਂ ਗਾ।
ਚਾਹੇ ਹੋਵੇ ਵੀ, ਅਗਲੇ ਨੇ ਆਪਣੀ ਮਿਹਨਤ ਨਾਲ ਕਮਾਈ ਕਰੀ ਹੈ।
ਹਾਂ, ਅਗਲੇ ਨੇ ਕਮਾਈ ਕਰੀ ਹੈ। ਹਾਂ, ਤੇ ਇਹ ਬਹੁਤ ਵੱਡਾ ਤੇ ਬਹੁਤ ਸੀਰੀਅਸ ਚਿੰਤਾ ਦਾ ਵਿਸ਼ਾ ਹੈ।
ਹਾਂਜੀ।
ਹੁਣ ਗੱਲ ਆਪਾਂ ਵੀਰ ਦਵਿੰਦਰ ਦੀ ਕਰੀ ਸੀ। ਹੁਣ ਉਹ ਬੰਦਾ ਉੱਥੋਂ ਇੰਡੀਆ ਤੋਂ ਆਪਦਾ ਗਾਇਕੀ ਕਰਦਾ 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 ਉਹ ਚੰਗੇ ਥਾਂ ਤੇ ਆਇਆ ਵੀ ਮੈਂ ਕੈਲਗਰੀ ਰਹੂੰਗਾ, ਕੈਨੇਡਾ ਇੱਕ ਚੰਗਾ ਏਰੀਆ, ਚੰਗਾ ਮੁਲਕ ਹੈ।
ਹੂੰ। ਹਾਂਜੀ।
ਪਰ ਉਹਨੂੰ ਕੀ ਪਤਾ ਸੀਗਾ ਵੀ 2-4 ਸਾਲਾਂ ਮਗਰੋਂ ਇਉਂ ਹੋ ਜਾਣਾ।
ਹੂੰ।
ਇਹ ਆਪਾਂ ਨੂੰ ਸਾਰਿਆਂ ਨੂੰ ਹੀ ਨਹੀਂ ਨਾ ਪਤਾ, ਸਾਰੇ ਆਪਾਂ ਚੰਗੇ ਤੱਕ ਕਰਕੇ ਹੀ ਆਏ ਹਾਂ। ਪਰ ਉਹ ਚੰਗਾ ਬਣਦਾ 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 ਹੁਣ ਜਿਹੜਾ ਮਾਹੌਲ ਆ ਉਹ ਇੱਥੇ ਭਾਰਤ ਨਾਲੋਂ ਵੀ ਮਾੜਾ ਹੁੰਦਾ ਜਾ ਰਿਹਾ।
ਇਹੋ ਜਿਹੀਆਂ ਗੱਲਾਂ ਉਹ ਅਸੀਂ ਹੀ ਕਰਦੇ ਹਾਂ, ਉਹ ਕੋਈ ਬਾਹਰਲਾ ਨਹੀਂ ਕਰਦਾ, ਹੋਰ ਸਾਡੇ ਚੋਂ ਹੀ ਆ ਜਿਹੜੇ ਕਰਦੇ। ਸੋ ਇਹ ਬਾਕੀ ਹਰ ਰੋਜ਼ ਕੋਈ ਨਾ ਕੋਈ ਨਵੀਂ ਵਾਰਦਾਤ ਹੁੰਦੀ ਰਹਿੰਦੀ ਹੈ। ਜਿਹੜਾ ਜਿੰਨਾ ਚਿਰ ਕਾਨੂੰਨ ਨਹੀਂ ਨਾ ਕੈਨੇਡਾ ਦੇ ਵਿੱਚ, ਜਿਹੜਾ ਕਾਨੂੰਨ ਹੈ ਨਾ ਉਹ ਬਹੁਤ ਸਖਤ ਨਹੀਂ ਗਾ।
ਹਾਂਜੀ।
ਜਿੰਨਾ ਚਿਰ ਇਹ ਕਾਨੂੰਨ ਸਖਤ ਨਹੀਂ ਹੁੰਦੇ, ਓਨਾ ਚਿਰ ਸ਼ਾਇਦ ਇਹ ਸਾਰੇ ਕਾਸੇ ਨੂੰ ਬੰਦ ਕਰਨਾ ਜਾਂ ਘਟਾਉਣਾ ਔਖਾ ਹੋਊਗਾ। ਹੁਣ ਕਾਨੂੰਨ ਹੈ, ਜਿਹੜੇ ਉਹ ਮੁੰਡੇ ਦੋ ਫੜੇ ਆ, ਉਹ ਪਿਛਲੇ ਹਫ਼ਤੇ ਫੜੇ ਆ।
ਹਾਂਜੀ।
ਮੇਰਾ ਖਿਆਲ ਇੱਕ ਅੱਧੇ ਦਿਨ 'ਚ ਉਹਨਾਂ ਨੂੰ ਕੋਰਟ 'ਚ ਲਿਜਾਣਗੇ, ਜੱਜ ਦੇ ਮੂਹਰੇ ਉਹਨਾਂ ਦੇ ਜਿਹੜੇ ਚਾਰਜ ਆ ਉਹ ਲੱਗਣਗੇ, ਉਦੋਂ ਮਗਰੋਂ ਬਰੀ ਹੋ ਜਾਣਾ।
ਹਾਂਜੀ।
ਜਾਂ ਤਾਂ ਉਹਨੂੰ ਬੰਦ ਕਰਕੇ ਰੱਖੋ ਅੰਦਰ, ਵੀ ਜਿਹੜਾ ਇੱਕ ਵਾਰੀ ਫੜਿਆ ਗਿਆ ਉਹਨੂੰ ਛੇਤੀ, ਜਿੰਨਾ ਚਿਰ ਉਹਦਾ ਫੈਸਲਾ ਨਹੀਂ ਨਾ ਹੁੰਦਾ, ਉਹ ਅੰਦਰ ਰਹੇ।
ਅੰਦਰ।
ਉਹ ਅਸੀਂ ਕਰ ਨਹੀਂ ਸਕਦੇ, ਕਾਨੂੰਨ ਉਹ ਆਗਿਆ ਨਹੀਂ ਦਿੰਦਾ। ਹੁਣ ਜੇ ਅਸੀਂ ਦੂਜੇ ਪਾਸੇ ਹੋਰ ਦੇਖੀਏ, ਇਹ ਤਾਂ 20-21 ਸਾਲਾਂ ਦੇ ਆ। ਜੇ 18 ਸਾਲ ਤੋਂ ਘੱਟ ਹੋਵੇ ਜਵਾਕ, ਫਿਰ ਉਹ ਵੀ ਨਹੀਂ ਕਰਦਾ ਹੁੰਦਾ, ਉਹ ਵੀ ਨਹੀਂ ਆਉਂਦਾ, ਉਹਦੇ ਤੇ ਵੀ ਚਾਰਜ ਨਹੀਂ ਲੱਗਦਾ। ਉਹ ਵੀ ਇੱਕ ਕਾਨੂੰਨ ਸਾਡਾ ਜਿਹੜਾ ਇੱਥੋਂ ਦਾ ਮਾਈਨਰ ਆ ਜਾਂਦਾ।
ਜੇ ਮਾਈਨਰ ਹੈ ਬੰਦਾ ਤਾਂ।
ਸੋ ਇਹ ਸਾਰੇ ਕਾਸੇ ਨੂੰ ਵਿਚਾਰਨਾ ਪਊਗਾ। ਤੇ ਵਿਚਾਰਨਾ ਕਿਹਨੇ ਆ? ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਆ, ਮੈਂਬਰ ਜਿਹੜੇ MP ਬਣੇ ਹੋਏ ਆ, ਆਪਣੇ ਪੰਜਾਬੀ ਮੂਲ ਦੇ ਬਹੁਤ MP ਆ, ਸਰੀ ਏਰੀਏ ਤੋਂ, ਬਰੈਂਪਟਨ ਚੋਂ, ਕੈਲਗਰੀ ਤੋਂ, ਐਡਮਿੰਟਨ ਤੋਂ। ਉਹ ਸਾਰਿਆਂ ਨੂੰ ਬਹਿ ਕੇ ਜਿਹੜੀ ਵੀ ਮਰਜ਼ੀ ਪਾਰਟੀ ਨੂੰ ਤੁਸੀਂ ਬਿਲੋਂਗ ਕਰਦੇ ਆ, ਚਾਹੇ ਉਹ ਪੀਸੀ ਪਾਰਟੀ ਜਾਂ ਕੰਜ਼ਰਵੇਟਿਵ ਪਾਰਟੀ ਹੋਵੇ, ਚਾਹੇ ਉਹ ਲਿਬਰਲ ਪਾਰਟੀ ਹੋਵੇ, ਚਾਹੇ ਉਹ NDP ਹੋਵੇ, ਇਸ ਮੁੱਦੇ ਤੇ ਸਾਰਿਆਂ ਨੂੰ ਬਹਿ ਕੇ ਵਿਚਾਰ ਕਰਨੀ ਪਊਗੀ, ਸਾਰੀਆਂ ਪਾਰਟੀਆਂ ਨੂੰ। ਇਹਨੂੰ ਬਹੁਤ ਸੀਰੀਅਸ ਲੈਣਾ ਪਊਗਾ।
ਹਾਂਜੀ।
ਫੇਰ ਕਿਤੇ ਕਾਨੂੰਨ ਚੇਂਜ ਹੋਣਗੇ, ਚੇਂਜ ਹੋ ਕੇ ਇਹਦੇ ਤੇ ਠੱਲ ਪਾਈ ਜਾਊ।
ਅੰਤ ਵਿੱਚ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਤੁਹਾਨੂੰ ਇਸ ਵਿਸ਼ੇ ਦੇ ਬਾਰੇ ਵਿੱਚ ਅਪਡੇਟ ਕਰਦੇ ਰਹਾਂਗੇ। ਤੁਸੀਂ ਸਾਡੇ ਚੈਨਲ ਨੂੰ YouTube, Facebook ਤੇ Instagram ਤੇ ਵੀ ਲਾਈਕ ਤੇ ਫੋਲੋ ਕਰ ਸਕਦੇ ਹੋ। ਧੰਨਵਾਦ।
ਧੰਨਵਾਦ ਜੀ।